ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਨਵਾਂ ਵਲੌਗ ਬਣੇਗਾ ਜੀ ਖਾਣ ਪੀਣ ਦੇ ਉੱਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀਆਂ ਆ ਗਈਆਂ ਨੇ ਤੇ ਸਰਦੀਆਂ ਦੇ ਵਿੱਚ ਸਾਨੂੰ ਬੀਬੀ ਭੈਣਾਂ ਨੂੰ ਇਹੀ ਟੈਨਸ਼ਨ ਲੱਗੀ ਰਹਿੰਦੀ ਹੈ ਕਿ ਕੀ ਚੀਜ਼ ਬਣਾਈਏ ਖਾਣ ਲਈ ਜਿਹਦੇ ਨਾਲ ਸਾਡਾ ਮਤਲਬ ਬੱਚੇ ਤੰਦਰੁਸਤ ਰਹਿਣ, ਤੇ ਉਹਨਾਂ ਲਈ ਬਣਾਉਣ ਲਈ ਸਾਨੂੰ ਹਮੇਸ਼ਾ ਟੈਨਸ਼ਨ ਲੱਗੀ ਰਹਿੰਦੀ ਹੈ ਕਿ ਕੀ ਬਣਾਈਏ, ਕੀ ਬਣਾਈਏ, ਕੀ ਨਾ ਬਣਾਈਏ। ਤੇ ਅੱਜ ਮੈਂ ਜੋ ਬਣਾਉਣ ਜਾ ਰਹੀ ਹਾਂ ਉੱਦਾਂ ਦੀ ਰੈਸਪੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ, ਪਰ ਮੈਂ ਇੰਨੀ ਕੋਈ ਪਰਫੈਕਟ ਤੇ ਕੋਈ ਨਹੀਂ ਹੈਗੀ ਹਾਂ, ਪਰ ਫਿਰ ਵੀ ਜੋ ਮੈਂਨੇ ਆਪਣੇ ਵੱਡੇ ਬਜ਼ੁਰਗਾਂ ਤੋਂ ਸਿੱਖਿਆ ਹੈਗਾ, ਆਪਣੇ ਮੰਮੀ ਤੋਂ, ਆਪਣੀ ਦਾਦੀ ਤੋਂ, ਉੱਦਾਂ ਦੀ ਮੈਂ ਬਣਾਉਣ ਦੀ ਕੋਸ਼ਿਸ਼ ਕਰਾਂਗੀ। ਪਰ ਉਹਨਾਂ ਵਰਗਾ ਮੈਂ ਬਣਾ ਤਾਂ ਨਹੀਂ ਸਕਦੀ, ਪਰ ਕੋਸ਼ਿਸ਼ ਪੂਰੀ ਕਰਦੀ ਹਾਂ ਮੈਂ ਬਣਾਉਣ ਦੀ। ਤੇ ਚਲੋ ਆਜੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਸਾਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ। ਤੇ ਚਲੋ ਆਜੋ ਫਿਰ ਮੇਰੇ ਨਾਲ। ਸੋ ਇਹਦੇ ਵਿੱਚ ਜਿਹੜਾ ਮੈਂ ਸਮਾਨ ਲਿਆ ਵਾ, ਇਹ ਹੈ ਜੀ ਦੋ ਸੌ ਗ੍ਰਾਮ ਮਗਜ ਲੈ ਲਏ ਆ ਮੈਂ, ਤੇ ਦੋ ਸੌ ਗ੍ਰਾਮ ਹੀ ਮੈਂ ਅਲਸੀ ਲੈ ਲਈ ਹੈ, ਤੇ ਦੋ ਸੌ ਗ੍ਰਾਮ ਹੀ ਮੈਂ ਇਹ ਸੂਰਜਮੁਖੀ ਦੇ ਬੀਜ ਲੈ ਲਏ ਆ, ਤੇ ਪੰਜ ਸੌ ਗ੍ਰਾਮ ਮੈਂ ਬਦਾਮ ਲਏ ਹੈਗੇ ਆ, ਦੋ ਸੌ ਗ੍ਰਾਮ ਕਿਸ਼ਮਿਸ਼ ਹੈ, ਤੇ ਦੋ ਸੌ ਪੱਚੀ ਗ੍ਰਾਮ ਇਹ ਵਾਲੇ ਹੈਗੇ ਆ ਜੀ ਖਰਬੂਜੇ ਦੇ ਬੀ, ਤੇ ਦੋ ਸੌ ਗ੍ਰਾਮ ਹੀ ਹੈਗੀ ਹੈ ਜੀ ਤਿਲ, ਇੱਕ ਸੌ ਗ੍ਰਾਮ ਹੈਗੇ ਆ ਜੀ ਅਖਰੋਟ, ਤੇ ਦੋ ਸੌ ਗ੍ਰਾਮ ਹੈ ਜੀ ਇਹ ਭੁੱਜੇ ਹੋਏ ਛੋਲੇ, ਤੇ ਇੱਕ ਸੌ ਪੰਜਾਹ ਗ੍ਰਾਮ ਹੈਗੀ ਹੈ ਜੀ ਇਹ ਮੂੰਗੀ ਦੀ ਦਾਲ, ਤੇ ਇਹ ਹੈਗੇ ਆ ਜੀ ਇੱਕ ਸੌ ਪੱਚੀ ਤੇ ਤਕਰੀਬਨ ਹੈਗੀ ਹੈ ਜੀ ਇਹ ਚਾਰੇ ਗੂੰਦਾਂ, ਤੇ ਆ ਸੇਮ ਹੀ ਕੁਆਂਟੀਟੀ ਦੇ ਵਿੱਚ ਹੈਗਾ ਇਹ ਚਾਸਕੂ, ਤੇ ਆਹ ਹੈਗੀ ਹੈ ਜੀ ਸੁੰਢ। ਇਹਦੇ ਵਾਸਤੇ ਮੈਂ ਦੋ ਆਹ ਵਾਲੀਆਂ ਗੰਢੀਆਂ ਜਿਹੀਆਂ ਯੂਜ਼ ਕਰਾਂਗੀ, ਤੇ ਆਹ ਹੈਗੇ ਆ ਜੀ ਮੇਥਰੇ, ਤੇ ਆਹ ਵਾਲਾ ਜੀ ਚਾਸਕੂ। ਇਹ ਚਾਸਕੂ ਮੈਂ ਮੰਗਾਉਣਾ ਸੀਗਾ ਪਰਮਜੀਤ ਕੋਲੋਂ ਆਹ ਵਾਲਾ ਕਮਰਕਸ, ਤੇ ਇਹ ਚਾਸਕੂ ਆ ਗਿਆ। ਤੇ ਇਹਦਾ ਨਹੀਂ ਮੈਨੂੰ ਪਤਾ ਹੈ, ਇਹਦਾ ਕਹਿੰਦੇ ਟੇਸਟ ਬਹੁਤ ਜ਼ਿਆਦਾ ਕੌੜਾ ਹੁੰਦਾ ਵਾ ਤੇ ਇਹਦੇ ਨਾਲ ਬਹੁਤ ਕੌੜਾ ਬਣਦਾ। ਹੁਣ ਮੈਨੂੰ ਇੰਨੀ ਸਮਝ ਨਹੀਂ ਲੱਗਦੀ ਕਿ ਇਹਨੂੰ ਮੈਂ ਪਾਵਾਂ ਕਿ ਨਾ ਪਾਵਾਂ, ਪਰ ਇਹ ਕਹਿੰਦੇ ਆ ਕਿ ਇਹਦੇ ਹੈਲਥ ਬੈਨੀਫਿਟ ਬਹੁਤ ਜ਼ਿਆਦਾ ਹੁੰਦੇ ਆ। ਜਿੱਦਾਂ ਅੱਜ ਕੱਲ੍ਹ ਟੀਨੇਜਰ ਬੱਚਿਆਂ ਦੇ ਮੂੰਹ ਦੇ ਉੱਤੇ ਫੋੜੇ ਫਿੰਸੀਆਂ ਨਿਕਲਦੇ ਹੈਗੇ ਆ ਨਾ, ਤੇ ਉਹਨਾਂ ਲਈ ਵੀ ਬਹੁਤ ਇਹ ਹੈਲਦੀ ਹੈਗੀ। ਤੇ ਮੈਂ ਥੋੜ੍ਹਾ ਜਿਹਾ ਯੂਜ਼ ਕਰਾਂਗੀ ਕਿਉਂਕਿ ਮੇਰਾ ਵੱਡਾ ਮੁੰਡਾ ਘੱਟ ਹੀ ਖਾਂਦਾ ਹੈਗਾ, ਜ਼ਿਆਦਾ ਛੋਟਾ ਖਾ ਲੈਂਦਾ। ਛੋਟੇ ਨੂੰ ਤਾਂ ਸਾਰੇ ਚੀਜ਼ਾਂ ਪਸੰਦ ਹੈਗੀਆਂ, ਉਹਨੂੰ ਜਿੱਦਾਂ ਦਾ ਬਣਾ ਦਿਓ ਉਹ ਹਮੇਸ਼ਾ ਦੇਖਦਾ ਹੈਗਾ ਕਿ ਹੈਲਦੀ ਹੈ, ਉਹ ਖਾ ਲੈਂਦਾ। ਤੇ ਜਿਹੜਾ ਵੱਡਾ ਹੈਗਾ ਉਹ ਹਮੇਸ਼ਾ ਸਵਾਦ ਦੇਖਦਾ ਹੈਗਾ ਕਿ ਸਵਾਦ ਕਿੱਦਾਂ ਦਾ ਚੀਜ਼ ਦਾ। ਤੇ ਆਹ ਲਏ ਆ ਜੀ ਪੰਜ ਸੌ ਗ੍ਰਾਮ ਮੈਂ ਲੈ ਲਏ ਹੈਗੇ ਜੀ ਆਹ ਫੁੱਲ ਮਖਾਣੇ, ਤੇ ਆਹ ਵਾਲਾ ਲਿਆ ਹੈਗਾ ਜੀ ਮੈਂ ਦੋ ਸੌ ਗ੍ਰਾਮ ਦੇ ਤਕਰੀਬਨ ਇਹ ਕੋਕੋਨਟ ਪਾਊਡਰ ਬਣਿਆ ਹੋਇਆ, ਉਹ ਲਿਆ ਹੈਗਾ ਤੇ ਇਹ ਲਈ ਹੈਗੀ ਆ ਆਰਗੈਨਿਕ ਸ਼ੱਕਰ ਲਈ ਹੈਗੀ ਹੈ। ਇਹ ਇਹ ਸਾਰਾ ਕੁਛ ਜੇ ਤੁਸੀਂ ਜਰਮਨ ਦੇ ਵਿੱਚ ਰਹਿੰਦੇ ਹੋਵੋਗੇ ਤਾਂ ਸਾਰਾ ਕੁਛ ਤੁਹਾਨੂੰ ਕੁਛ ਕੁ ਸਮਾਨ ਜਿਹੜਾ ਇਹ ਮੁੱਲਰ ਜਾਂ ਡੀਐਮ ਦੇ ਵਿੱਚੋਂ ਵੀ ਮਿਲ ਜਾਂਦਾ ਹੈਗਾ ਤੇ ਕੁਛ ਕੁ ਸਮਾਨ ਜਿਵੇਂ ਆਹ ਵਾਲੇ ਮਗਜ ਹੈਗੇ ਆ, ਇਹ ਆਪਣੇ ਪੰਜਾਬੀ ਆਪਣੇ ਇੰਡੀਅਨ ਸਟੋਰ ਦੇ ਵਿੱਚੋਂ ਸਾਰਾ ਸਮਾਨ ਅਵੇਲੇਬਲ ਹੋ ਜਾਂਦਾ। ਤੇ ਇਹਨੂੰ ਸਾਰੇ ਸਮਾਨ ਨੂੰ ਜੇ ਤੁਸੀਂ ਚਾਹੋ ਤੇ ਇਹਨੂੰ ਘਿਓ ਵਿੱਚ ਵੀ ਭੁੰਨ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨੂੰ ਇਕੱਲੇ ਨੂੰ ਵੀ ਭੁੰਨ ਸਕਦੇ ਹੋ। ਮੈਂ ਘਿਓ ਵਿੱਚ ਘੱਟ ਭੁੰਨਾਂਗੀ ਕਿਉਂਕਿ ਮੈਂ ਘਿਓ ਦਾ ਬਹੁਤ ਘੱਟ ਯੂਜ਼ ਕਰਾਂਗੀ, ਸੁੱਕਾ ਸੁੱਕਾ ਜਿਹਾ ਬਣਾਵਾਂਗੀ ਇੰਨਾ। ਜੇ ਤੁਸੀਂ ਚਾਹੁੰਦੇ ਹੋ ਇਹਦੀਆਂ ਪੂਰੀਆਂ ਪਿੰਨੀਆਂ ਬਣਨ ਤਾਂ ਫਿਰ ਤੁਸੀਂ ਘਿਓ ਦੀ ਮਾਤਰਾ ਇਹਦੇ ਵਿੱਚ ਜ਼ਿਆਦਾ ਕਰ ਸਕਦੇ ਹੋ ਤੇ ਘਿਓ ਤੁਸੀਂ ਆਪਣੀ ਚੋਇਸ ਦੇ ਮੁਤਾਬਕ ਵੱਧ ਘੱਟ ਪਾ ਸਕਦੇ ਹੋ। ਤੇ ਚਲੋ ਆਜੋ ਹੁਣ ਅਗਲਾ ਪ੍ਰੋਸੈਸ ਦੇਖਦੇ ਹਾਂ। ਪਹਿਲਾਂ ਅਸੀਂ ਸਾਰੇ ਇਸ ਸਮਾਨ ਨੂੰ ਭੁੰਨ ਲਵਾਂਗੇ ਤੇ ਫਿਰ ਇਹਨੂੰ ਪੀਸਾਂਗੇ ਮਿਕਸੀ ਗ੍ਰਾਈਂਡਰ ਦੇ ਵਿੱਚ। ਤੇ ਚਲੋ ਆਜੋ ਹੁਣ ਅਗਲਾ ਸਮਾਨ ਤੇ ਅਗਲਾ ਕਰਾਂਗੇ ਅਸੀਂ ਜੀ, ਹੁਣ ਇਹਨੂੰ ਭੁੰਨਾਂਗੇ। ਚਲੋ ਸਭ ਤੋਂ ਪਹਿਲਾਂ ਮੈਂ ਭੁੰਨ ਲਵਾਂਗੀ ਜੀ ਇਹ ਵਾਲੇ ਸਾਰੇ ਬਦਾਮ। ਤੁਸੀਂ ਤੁਸੀਂ ਚਾਹੋ ਤੇ ਇਹਨਾਂ ਬਦਾਮਾਂ ਨੂੰ ਤੁਸੀਂ ਘਿਓ ਦੇ ਵਿੱਚ ਵੀ ਭੁੰਨ ਸਕਦੇ ਹੋ ਤੇ ਪਰ ਮੈਂ ਘਿਓ ਨੂੰ ਅਵਾਇਡ ਹੀ ਕਰਾਂਗੀ ਥੋੜ੍ਹਾ ਜਿਹਾ ਘਿਓ, ਕਿਉਂਕਿ ਮੈਂ ਲਾਸਟ ਵਿੱਚ ਯੂਜ਼ ਕਰਾਂਗੀ ਸਾਰਾ ਜਦੋਂ ਮਿਕਸੀ ਮਿਕਸ ਕਰਾਂਗੇ ਸਾਰੀਆਂ ਚੀਜ਼ਾਂ ਨੂੰ। ਤੇ ਇਹਦੇ ਵਾਸਤੇ ਮੈਂ ਘਿਓ ਯੂਜ਼ ਕਰਾਂਗੀ ਤੇ ਇਹਨੂੰ ਚਾਸਕੂ ਨੂੰ ਭੁੰਨਣ ਲਈ ਮੈਂ ਘਿਓ ਯੂਜ਼ ਕਰਾਂਗੀ। ਤੇ ਚਲੋ ਆਜੋ ਫਿਰ ਮਿਲਦੇ ਆ ਅੱਗੇ। ਤੇ ਮੇਰੇ ਮੁੰਡੇ ਜਿਹੜੇ ਹੈਗੇ ਆ ਦੋਨੋਂ ਅੱਜ ਕੱਲ੍ਹ ਥੋੜ੍ਹੇ ਜਿਹੇ ਹੈਲਥ ਨੂੰ ਲੈ ਕੇ ਥੋੜ੍ਹੇ ਜਿਹੇ ਜ਼ਿਆਦਾ ਜ਼ਿਆਦਾ ਸੁਚੇਤ ਜਿਹੇ ਹੋ ਗਏ ਆ, ਉਹ ਆਟੇ ਊਟੇ ਨੂੰ ਥੋੜ੍ਹਾ ਅਵਾਇਡ ਹੀ ਕਰਦੇ ਆ। ਤੇ ਇਸ ਕਰਕੇ ਮੈਂ ਜਿਹੜਾ ਇਹ ਸਾਰਾ ਸਮਾਨ ਜਿਹੜਾ ਹੈਗਾ ਬਿਨਾਂ ਆਟੇ ਤੋਂ ਤੇ ਬਹੁਤ ਘੱਟ ਘਿਓ ਦਾ ਯੂਜ਼ ਕਰਕੇ ਬਣਾਵਾਂਗੀ। ਤੇ ਤੁਸੀਂ ਵੀ ਦੱਸਿਓ ਕਮੈਂਟ 'ਚ ਕਰਕੇ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ ਤੇ ਖਾਸ ਕਰਕੇ ਇਹਦਾ ਦੱਸਿਓ ਕਿ ਮੈਨੂੰ ਆਹ ਜਿਹੜਾ ਚਾਸਕੂ ਹੈਗਾ ਇਹ ਜਿਹੜਾ ਇਹਨੂੰ ਯੂਜ਼ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਆਪਣੇ ਇਹਦੇ ਭਾਂਡੇ ਦੇ ਵਿੱਚ। ਨਾਲੇ ਦੱਸਿਓ ਤੁਸੀਂ ਵੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਕੀ ਕਹਿੰਦੇ ਹੋ। ਅਸੀਂ ਤੇ ਭਾਂਡੇ ਕਹਿੰਦਾ ਭਾਂਡਾ ਕਹਿੰਦੇ ਹੈਗੇ ਗੁਰਦਾਸਪੁਰ ਦੇ। ਇਹ ਜਿਹੜੇ ਫੁੱਲ ਮਖਾਣੇ ਜਿਹੜੇ ਹੁੰਦੇ ਆ, ਇਹ ਚਾਰੇ ਬਹੁਤ ਜ਼ਿਆਦਾ ਇਹਦੇ ਵਿੱਚ ਕੈਲਸ਼ੀਅਮ ਹੁੰਦਾ ਵਾ ਤੇ ਆਪਣੇ ਜਿਹੜੇ ਕਿ ਵੂਮਨਸ ਵਾਸਤੇ ਜਿਹੜੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਵਾਸਤੇ ਹੁੰਦੇ। ਜਿੱਦਾਂ ਤੁਸੀਂ ਜੇ ਤੁਸੀਂ ਚਾਹੁੰਦੇ ਹੈਗੇ, ਤੁਸੀਂ ਜੇ ਚਿਪਸ ਖਾਣ ਦੇ ਸ਼ੌਕੀਨ ਹੈਗੇ ਆ ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਹਲਦੀ ਪਾ ਕੇ, ਥੋੜ੍ਹਾ ਜਿਹਾ ਚਾਟ ਮਸਾਲਾ ਪਾ ਕੇ ਤੇ ਇਹਨੂੰ ਭੁੰਨ ਕੇ ਤੇ ਤੁਸੀਂ ਐਜ਼ ਏ ਸਨੈਕ ਦੇ ਤੌਰ 'ਤੇ ਸ਼ਾਮ ਨੂੰ ਵੀ ਖਾ ਸਕਦੇ ਹੈਗੇ ਆ। ਮੈਂ ਤੇ ਬਹੁਤ ਖਾਂਦੀ ਹੈਗੀ ਆ ਖੁਦ ਆਪ ਵੀ। ਆ ਮੂੰਗੀ ਤੇ ਮੈਂ ਮੇਥਰਿਆਂ ਨੂੰ ਮੈਂ ਇਕੱਠਿਆਂ ਦੋਨਾਂ ਨੂੰ ਭੁੰਨ ਲਵਾਂਗੀ ਹੁਣ। ਤੇ ਇਹਨੂੰ ਭੁੰਨਣ ਲਈ ਚਾਰੇ ਬੂੰਦਾਂ ਨੂੰ ਮੈਨੂੰ ਆ ਇੱਕ ਕੜਛੀ ਲੱਗੀ ਹੈ ਸਾਰੀ, ਇੱਕ ਕੜਛੀ ਨਾ ਘਿਓ ਦੀ। ਤੇ ਇਹਨੂੰ ਮੈਂ ਇੱਦਾਂ ਕਰਾਂਗੀ ਕਿ ਇਹ ਥੋੜ੍ਹੀਆਂ ਆਸਾਨ ਹੀ ਹੁੰਦੀ ਹੈ ਕੁੱਟਣ ਦੇ ਵਿੱਚ, ਮੈਂ ਇਹਦੇ ਵਿੱਚ ਨਹੀਂ ਪਾਵਾਂਗੀ, ਮੈਂ ਡਾਇਰੈਕਟ ਹੀ ਇਹਨੂੰ ਕੜਾਹੀ ਦੇ ਵਿੱਚ ਇੱਦਾਂ ਕਰਕੇ ਤੇ ਇਹਨੂੰ ਪੀਸ ਲਵਾਂਗੀ ਥੋੜ੍ਹੀਆਂ ਜਿਹੀਆਂ, ਜ਼ਿਆਦਾ ਨਹੀਂ। ਇਹਨਾਂ ਦਾ ਥੋੜ੍ਹਾ ਕਰੰਚੀ ਟੇਸਟ ਵੀ ਜਿਹੜਾ ਉਹ ਬਹੁਤ ਹੀ ਸਵਾਦ ਲੱਗਦਾ ਹੈਗਾ ਵੈ ਇਹ ਭਾਂਡੇ ਦੇ ਵਿੱਚ। ਤੇ ਇਹਨੂੰ ਮੈਂ ਇੱਦਾਂ ਹੀ ਪੀਸ ਲਵਾਂਗੀ। ਤੋ ਮਿਕਸੀ ਵਾਸਤੇ ਮੈਂ ਆਹ ਲੈ ਲਿਆ ਹੈਗਾ ਜੀ ਬੋਲ ਤੇ ਇਹਦੇ ਵਿੱਚ ਮੈਂ ਜਿੱਦਾਂ ਜਿੱਦਾਂ ਸਮਾਨ ਪੀਸਦੀ ਜਾਵਾਂਗੀ ਸਾਰਾ ਮੈਂ ਇਹਦੇ ਵਿੱਚ ਟਰਾਂਸਫਰ ਕਰਦੀ ਜਾਵਾਂਗੀ, ਜੋ ਕਿ ਮੈਨੂੰ ਮਿਕਸ ਕਰਨ ਦੇ ਵਿੱਚ ਆਸਾਨੀ ਹੋ ਜੇ। ਆਪਣੇ ਇੰਡੀਆ ਸਾਰਾ ਸਾਰਾ ਟੱਬਰ ਲੱਗਦਾ ਹੁੰਦਾ ਸੀ ਬਾਹਰ ਬਣਾਉਣ ਬਣਾਉਣ ਵਾਸਤੇ, ਸਾਰਾ ਟੱਬਰ, ਤੂੰ ਆਹ ਕਰ, ਤੂੰ ਆਹ ਕਰ। ਇੱਥੇ ਦੇਖ ਲਓ ਮੈਨੂੰ ਇਕੱਲੀ ਨੂੰ ਬਣਾਉਣਾ ਪੈਣ ਡਿਆ। ਤੇ ਮੈਂ ਲਈ ਹੈ ਜੀ ਇੱਥੇ ਛੋਟੀ ਜਿਹੀ ਬ੍ਰੇਕ, ਤੇ ਕਿਉਂਕਿ ਭੁੰਨਦੇ ਭੁੰਨਦੇ ਮੈਂ ਬਹੁਤ ਜ਼ਿਆਦਾ ਥੱਕ ਗਈ ਤੇ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗਣ ਲਈ, ਤੇ ਮੈਂ ਕਿਹਾ ਪਹਿਲਾਂ ਇੱਕ ਗਲਾਸ ਜੂਸ ਦਾ ਪੀਂਦੇ ਹਾਂ ਤੇ ਫਿਰ ਥੋੜ੍ਹੀ ਜਿਹੀ ਐਨਰਜੀ ਆਏਗੀ।
ਤੇ ਹੁਣ ਇਹ ਸਾਰੇ ਸਮਾਨ ਨੂੰ ਪੀਸਣ ਲਈ ਮੈਂ ਲੈ ਲਿਆ ਹੈਗਾ ਜੀ ਇਹ ਬੋਸ਼ ਦਾ ਸਮੂਦੀ ਮੇਕਰ ਹੈ। ਇਹਦੇ ਵਿੱਚ ਮੈਂ ਟਰਾਈ ਕਰਦੀ ਹਾਂ। ਮੈਂ ਪਾਵਾਂਗੀ ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਫੁੱਲ ਮਖਾਣੇ। ਜੇ ਆਪਾਂ ਇਹਨੂੰ ਸਮਾਨ ਨੂੰ ਨਾਲ ਨਾਲ ਹੀ ਮਿਕਸ ਕਰਦੇ ਜਾਵਾਂਗੇ ਨਾ, ਤਾਂ ਫਿਰ ਆਪਾਂ ਨੂੰ ਥੋੜ੍ਹੀ ਮਿਹਨਤ ਹੋਰ ਘੱਟ ਕਰਨੀ ਪਊਗੀ। ਜਿਵੇਂ ਕਿ ਦੇਖੋ, ਮੈਂ ਨਾਲ ਨਾਲ ਹੀ ਸਾਰਾ ਮਿਕਸ ਕਰੀ ਜਾਂਦੀ ਹੈਗੀ। ਪਹਿਲਾਂ ਮੈਂ ਚਾਰੇ ਗੁੰਦਾਂ ਪਾ ਲਈਆਂ ਥੱਲੇ, ਫਿਰ ਮੈਂ ਉੱਤੇ ਫੁੱਲ ਮਖਾਣਿਆਂ ਦਾ ਪਾਊਡਰ ਜਿਹਾ ਬਣਾ ਕੇ ਪਾ ਲਿਆ। ਤੇ ਹੁਣ ਮੈਂ ਇਹ ਬਦਾਮ ਤੇ ਕੀ ਸੀਗਾ, ਕਿਸ਼ਮਿਸ਼, ਦੋਨਾਂ ਨੂੰ ਪਾ ਲਾਂਗੀ। ਇਹਨਾਂ ਨੂੰ ਵੀ ਮੈਂ ਕੱਢ ਲਿਆ। ਜ਼ਿਆਦਾ ਨਹੀਂ ਮੈਂ ਪੀਸਿਆ, ਪੂਰਾ ਆਟਾ ਜਿਹਾ ਨਹੀਂ ਬਣਾਇਆ, ਕਿਉਂਕਿ ਆਟੇ ਦੇ ਨਾਲ ਵੀ ਥੋੜ੍ਹਾ ਆਪਣਾ ਨੂੰ ਟੇਸਟ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਆਟੇ ਆਟਾ ਜਿਹਾ ਵੀ ਬਣਿਆ, ਥੋੜ੍ਹੇ ਜਿਹੇ ਦਾਣੇ ਦਾਣੇ ਹੋਣ ਤੇ ਬੈਸਰ ਲੱਗਦੇ ਆ। ਅਲਸੀ ਤੇ ਵਿਚਾਰੀ ਕੋਨੇ ਤੇ ਲੱਗੀ ਰਹਿ ਗਈ, ਇਹਦਾ ਮੈਨੂੰ ਯਾਦ ਹੀ ਨਹੀਂ ਰਿਹਾ। ਅਲਸੀ ਨੂੰ ਵੀ ਭੁੰਨ ਲਾਂਗੇ, ਇਹਦੇ ਵਿੱਚ ਪਾ ਲਾਂਗੇ, ਭੁੰਨ ਲਾਂਗੇ ਕਹਿਣ ਦੀ। ਹੁਣ ਤੇ ਮੈਂ ਬੌਂਦਲ ਗਈ ਹੈਗੀ, ਹੁਣ ਮੈਨੂੰ ਪਤਾ ਨਹੀਂ ਲੱਗਣ ਦਿਆ, ਮੇਰੀ ਜ਼ਬਾਨ ਵੀ ਮੇਰਾ ਸਾਥ ਨਹੀਂ ਦੇ ਰਹੀ ਹੁਣ। ਸੋ ਲਾਸਟ 'ਚ ਵਾਰੀ ਆਈ ਹੈ ਜੀ ਮੂੰਗੀ ਦੀ। ਮੂੰਗੀ ਨੂੰ ਪਹਿਲਾਂ ਮੈਂ ਪੀਹ ਲਾਂਗੀ ਤੇ ਫਿਰ ਮੈਂ ਇਹਨੂੰ ਥੋੜ੍ਹੀ ਜਿਹੀ ਹੋਰ ਘਿਓ ਦੇ ਵਿੱਚ ਭੁੰਨਾਂਗੀ। ਸਮੂਦੀ ਮੇਕਰ 'ਚ ਪੀਹਣ ਲੱਗੀ ਪਹਿਲੀ ਵਾਰੀ।
ਰਿਸਕ ਹੈ ਤੋ ਇਸ਼ਕ ਹੈ।
ਰਿਸਕ ਹੈ ਤਾਂ ਇਸ਼ਕ ਹੈ, ਮੇਰਾ ਮੁੰਡਾ ਕਹਿੰਦਾ ਰਿਸਕ ਹੈ ਤਾਂ ਇਸ਼ਕ ਹੈ। ਲਓ ਹੋਈ, ਇਹ ਵੀ ਪੀਸੀ ਗਈ ਬਈ। ਲਓ ਵੀ, ਆ ਵੀ ਪੀਸੀ ਗਈ। ਇਹ 'ਚ ਹੁਣ ਮੈਨੂੰ ਛੋਟੀ ਮਸ਼ੀਨ ਦੀ ਜ਼ਰੂਰਤ ਨਹੀਂ ਪਿਆ ਕਰਨੀ, ਪਰ ਫਿਰ ਵੀ ਮੈਨੂੰ ਪੈਣੀ ਹੈਗੀ। ਉਹ 'ਚ ਮੈਂ ਸੁੰਡ ਪੀਸਣੀ ਅਜੇ ਤੱਕ, ਕਿਉਂਕਿ ਸੁੰਡ ਨਹੀਂ ਇਹਦੇ ਵਿੱਚ ਪੀਸੀ ਜਾਣੀ। ਇਹਨੂੰ ਮੂੰਗੀ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਪਾਊਡਰ ਨਾ ਬਣਾਇਓ, ਥੋੜ੍ਹੀ ਦਰਦਰੀ ਜਿਹੀ ਰਹਿਣ ਦਿਓ, ਫਿਰ ਜ਼ਿਆਦਾ ਸਵਾਦ ਲੱਗਦੀ, ਥੋੜ੍ਹਾ ਕਰੰਚ ਆਉਂਦਾ ਫਿਰ ਇਹਦਾ ਨਾ। ਇਹਨੂੰ ਮੈਂ ਭੁੰਨਾਂਗੀ ਘਿਓ ਦੇ ਵਿੱਚ ਫਿਰ ਦੁਬਾਰਾ। ਤੇ ਜਿਹੜਾ ਗੁੜ ਹੈਗਾ ਵੈ, ਗੁੜ ਨੂੰ ਵੀ ਮੈਂ, ਸ਼ੱਕਰ ਨੂੰ ਮੈਂ ਡਾਇਰੈਕਟਲੀ ਇੱਦਾਂ ਪਾ ਦਿੰਦੀ ਹੈਗੀ, ਮੈਂ ਚਾਸ਼ਨੀ ਨਹੀਂ ਬਣਾਉਂਦੀ ਹੈਗੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਜੇ ਮੈਂ ਚਾਸ਼ਨੀ ਨਾਲ ਬਣਾਇਆ ਤੇ ਮੇਰੇ ਕੋਲੋਂ ਚਾਸ਼ਨੀ ਪਤਲੀ ਨਾ ਬਣ ਜੇ ਤੇ ਸ਼ਾਇਦ ਇਹ ਪਾਣੀ ਵਰਗਾ ਸਵਾਦ ਨਾ ਆਵੇ ਤੇ ਜਲਦੀ ਖਰਾਬ ਹੋ ਜੇ, ਤੇ ਤਾਂ ਕਰਕੇ ਇਹਨੂੰ ਮੈਂ ਸੁੱਕੀ ਪਾ ਦੇਣੀ ਹੁੰਦੀ ਸ਼ੱਕਰ ਨੂੰ ਵਿੱਚੇ। ਤੇ ਚਲੋ ਹੁਣ ਬਸ ਕੰਮ ਰਹਿ ਗਿਆ ਬਸ mix mix mixie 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 mixing ਦਾ। ਤੇ ਮਿਕਸਿੰਗ ਲਈ ਜਿਹੜਾ ਕੰਮ ਹੈ ਹੁਣ ਉਹ ਕਰਨਗੇ ਜੀ ਜਨਾਬ ਸਾਹਿਬ। ਤੇ ਜਨਾਬ ਸੁੱਤੇ ਨੇ ਹੁਣ, ਤੇ ਉਹਨਾਂ ਨੂੰ ਉਠਾਵਾਂਗੀ ਵੀ ਆਓ ਵੀ ਹੁਣ ਜੇ ਭਾਂਡਾ ਖਾਣਾ ਤੇ, ਹਨਾ। ਹਾਏ ਹਾਏ, ਮੈਨੂੰ ਤੇ ਯਾਦ ਆ ਗਿਆ, ਬੰਦਾ ਬਣਾਉਂਦਾ ਬਣਾਉਂਦਾ ਕੁਛ ਨਾ ਕੁਛ ਭੁੱਲ ਹੀ ਜਾਂਦਾ।
Oh my God.
ਮੈਂ ਮਗਜ਼ ਤੇ ਪਾਉਣੇ ਭੁੱਲ ਹੀ ਗਈ ਵਿੱਚ। ਤੇ ਮਗਜ਼ਾਂ ਨੂੰ ਵੀ ਮੈਂ ਹੁਣ ਛੋਟੀ ਮਸ਼ੀਨ ਹੀ ਯੂਜ਼ ਕਰਾਂਗੀ, ਕਿਉਂਕਿ ਵੱਡੀ ਨੂੰ ਮੈਂ ਸਾਈਡ ਤੇ ਰੱਖ ਦਿੱਤਾ। ਹੁਣ ਦੋ ਗੰਢੀਆਂ ਮੈਂ ਸੁੰਡ ਦੀਆਂ ਪਾ ਲਈਆਂ। ਵਾਓ, ਜੇ ਤੁਸੀਂ ਇੱਦਾਂ ਫਰੈਸ਼ ਸੁੰਡ ਪਾਉਂਦੇ ਹੋ ਨਾ ਕੁੱਟ ਕੇ ਗੰਢੀਆਂ ਦੇ ਵਿੱਚ, ਤੇ ਉਹਦੀ ਸਮੈਲ, ਇੰਨਾ ਸੋਹਣਾ ਅਰੋਮਾ। ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਇੱਦਾਂ ਪੂਰੀਆਂ ਗੰਢੀਆਂ ਹੀ ਲੈ ਕੇ ਤੇ ਇਹਨੂੰ ਆਪ ਖੁਦ ਪੀਸ ਕੇ ਤੇ ਫਿਰ ਪਾਓ।
ਕੋਈ
ਮੈਂ ਤੇ ਇਕੱਲੀ ਬਣਾ ਕੇ ਨਾ ਮੈਂ ਕਿੰਨੀਆਂ ਚੀਜ਼ਾਂ ਭੁੱਲੀ ਜਾਂਦੀ ਆ। ਜੇ ਦੋ ਚਾਰ ਜਾਣੇ ਨਾਲ ਲੱਗੇ ਹੋਣ ਨਾ, ਤੇ ਫਿਰ ਬੰਦੇ ਨੂੰ ਵਾਹਵਾ ਯਾਦ ਰਹਿੰਦਾ ਕਿ ਆਹ ਵੀ ਸਮਾਨ ਨਹੀਂ ਪਾਇਆ ਤੇ ਆਹ ਵੀ ਸਮਾਨ ਨਹੀਂ ਪਾਇਆ। ਇਹ ਸੀਗਾ ਜੀ ਡੈਸੀਕੇਟਡ ਕੋਕੋਨਟ, ਕੋਕੋਨਟ ਦਾ ਬੂਰਾ। ਜੇ ਤੁਹਾਡੇ ਕੋਲ ਗੁੰਮ ਹੈਗਾ ਪੂਰਾ ਤਾਂ ਤੁਸੀਂ ਗੁੰਮ ਨੂੰ ਵੀ ਪੀਸ ਕੇ ਪਾ ਸਕਦੇ ਹੋ। ਮੈਂ ਇਹਦੇ ਵਿੱਚ ਅੱਧਾ ਪੈਕੇਟ ਜਿਹੜਾ ਇਹ ਵਾਲਾ ਡੈਸੀਕੇਟਡ ਕੋਕੋਨਟ ਦਾ ਪਾ ਲਿਆ ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੀ। ਸੋ ਜੀ ਆਹ ਲੈ ਲਿਆ ਜੀ ਹੁਣ ਮੈਂ ਘਿਓ, ਤੇ ਘਿਓ ਦੇ ਵਿੱਚ ਪਾ ਕੇ ਮੈਂ ਇਹ ਵਾਲੀ ਜਿਹੜੀ ਕੀਤੀ ਹੋਈ ਸੀ ਜੀ ਰੋਸਟਡ ਮੂੰਗੀ, ਇਹਨੂੰ ਭੁੰਨ ਲਵਾਂਗੀ। ਤੇ ਘਿਓ ਮੇਰੇ ਕੋਲੋਂ ਅੱਧਾ ਕਿਲੋ ਤੋਂ ਉੱਪਰ ਹੈ। ਦੇਖ ਲਓ, ਘਿਓ ਦੇ ਵਿੱਚ ਹੁਣ ਇਹ ਤਰੀ ਵਾਲਾ ਬਣ ਗਿਆ ਭਾਂਡਾ ਮੇਰੇ ਤੋਂ। ਸੋ ਆਹ ਵਾਲੀ ਹੈ ਸ਼ੱਕਰ, ਤੇ ਇਹ ਸ਼ੱਕਰ ਕੋਈ ਅੱਧਾ ਕਿਲੋ ਹੈ। ਜੇ ਤੁਹਾਨੂੰ ਤੇ ਤੁਸੀਂ ਜ਼ਿਆਦਾ ਖੰਡ ਖਾਂਦੇ ਆ ਤੇ ਫਿਰ ਇਹਦੇ ਵਿੱਚ ਤੁਸੀਂ ਜ਼ਿਆਦਾ ਪਾ ਲਓ। ਤੇ ਮੈਂ ਤੇ ਤਕਰੀਬਨ ਇਹਨਾਂ ਤਿੰਨ ਕਿਲੋ ਭਾਂਡੇ ਦੇ ਵਿੱਚ ਅੱਧਾ ਕਿਲੋ ਹੀ ਸ਼ੱਕਰ ਪਾਵਾਂਗੀ। ਜਿਹੜਾ ਸਮਾਨ ਮੈਂ ਪੀਸਿਆ ਸੀਗਾ ਉਹ ਇਹਦੇ ਵਿੱਚ ਮਿਕਸ ਕਰਾਂਗੀ। ਤੁਸੀਂ ਵੇਖ ਸਕਦੇ ਹੋ, ਇਹ ਤਕਰੀਬਨ ਤਕਰੀਬਨ ਮੇਰੇ ਖਿਆਲ 'ਚ ਤਿੰਨ ਚਾਰ ਕਿਲੋ ਤੇ ਹੋਣਾ ਹੀ ਹੈ। ਤੇ ਤਿੰਨ ਚਾਰ ਦੇ ਕਿਲੋ ਦੇ ਵਿੱਚ ਮੈਂ ਸਾਰਾ ਅੱਧਾ ਕਿਲੋ ਤੋਂ ਜ਼ਿਆਦਾ ਘਿਓ ਯੂਜ਼ ਕਰਾਂਗੀ। ਇਹਨੂੰ ਪਾ ਲਿਆ ਜੀ ਹੁਣ ਮੈਂ ਵੱਡੀ ਕੜਾਹੀ ਦੇ ਵਿੱਚ, ਤੇ ਵੱਡੀ ਕੜਾਹੀ ਦੇ ਵਿੱਚ ਪਾ ਕੇ ਹੁਣ ਮੈਂ ਇਹਦੀ ਕਰਾਂਗੀ ਮਿਕਸਿੰਗ, ਮਿਕਸਿੰਗ, ਮਿਕਸਿੰਗ। ਮੈਂ ਸੋਚਿਆ ਸੀਗਾ ਕਿ ਪਰਮਜੀਤ ਕੋਲੋਂ ਕਰਵਾਵਾਂਗੀ ਮਿਕਸਿੰਗ, ਤੇ ਪਰ ਪਰਮਜੀਤ ਤੇ ਗਏ ਕੰਮ ਤੇ, ਹੁਣ ਮੈਨੂੰ ਇਹ ਆਪ ਹੀ ਕਰਨਾ ਪੈਣਾ ਸਾਰਾ ਕੰਮ। ਸੋ ਜੀ ਆਹ ਸੀਗਾ ਸਾਰਾ ਪ੍ਰੋਸੈਸ ਇਹ ਬਣਾਉਣ ਦਾ। ਇਹ ਬਣ ਗਈ ਹੈ ਜੀ ਪੰਜੀਰੀ। ਤੇ ਜੇ ਤੁਸੀਂ ਇਹਦੇ ਵਿੱਚ ਪਾਓਗੇ ਜ਼ਿਆਦਾ ਘਿਓ ਤੇ ਇਹਦੇ ਬਣੇ ਜਾਣਗੇ ਲੱਡੂ, ਪਰ ਮੈਂ ਇਹਨੂੰ ਸੁੱਕਾ ਸੁੱਕਾ ਜਿਹਾ ਬਣਾ ਲਿਆ। ਇਹਨੂੰ ਮੈਂ ਪਹਿਲਾਂ ਤਾਂ ਕੜਛੀ ਨਾਲ ਮਿਕਸ ਕਰਨ ਲੱਗੀ ਸੀਗੀ, ਫਿਰ ਗੱਲ ਕੋਈ ਨਹੀਂ ਬਣੀ, ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕੀਤਾ। ਤੇ ਚਲੋ ਮੈਂ ਤੁਹਾਨੂੰ ਖਾ ਕੇ ਵੀ ਦੱਸਦੀ ਹਾਂ ਇਹਦਾ ਟੇਸਟ ਕਿੱਦਾਂ ਦਾ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਤੇ ਹੋਪ ਸੋ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਊਗੀ। ਸੋ ਇਹਨਾਂ ਸਰਦੀਆਂ ਦੇ ਵਿੱਚ ਤੁਸੀਂ ਵੀ ਬਣਾਓ, ਆਪਣੇ ਸਾਰੇ ਪਰਿਵਾਰ ਨੂੰ ਵੀ ਖਿਲਾਓ, ਹੋ ਸਕੇ ਤਾਂ ਆਂਢੀ ਗੁਆਂਢੀਆਂ ਨੂੰ ਵੀ ਖਿਲਾ ਦਿਆ ਕਰੋ ਕਦੀ ਕਦੀ। ਚਲੋ ਫਿਰ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।